ਹਾਂ, ਤੁਸੀਂ ਸਾਰੇ ਭੈਣ ਭਰਾ ਪੂਰਾ ਡਟ ਕੇ ਇਸ ਚੀਜ਼ ਨੂੰ, ਸੱਚ ਨੂੰ ਸੱਚ ਕਹਿਣਾ ਤੁਹਾਨੂੰ, ਝੂਠ ਨੂੰ ਝੂਠ ਕਹਿਣਾ ਜੀ। ਇੱਥੇ ਬਿਲਕੁਲ ਤਸ਼ੱਦਦ। ਇੱਕ ਵਾਰੀ ਆਪਾਂ ਉਹਨਾਂ ਦੇ ਕਰਦਿਆਂ ਦਰਿੰਦਿਆਂ ਦੇ ਦਰਸ਼ਨ ਸੰਗਤ ਜੀ, ਉਹਨਾਂ ਨੂੰ ਫੋਨ ਕੀਤਾ, ਹੁਣ ਕਿਤੇ ਨੱਚਦੇ ਟੱਪਦੇ ਹੋਣੇ, ਉਹਨਾਂ ਨੂੰ ਆਉਣ ਦਿਓ, ਚਾਹੇ ਦੋ ਵਜੇ ਆਉਣ, ਅਸੀਂ ਦੋ ਵਜੇ ਤੱਕ ਵੇਟ ਕਰਾਂਗੇ ਉਹਨਾਂ ਦੀ ਜੀ।
ਤੇ ਬਹੁਤ ਕੁਝ ਮੂੰਹ ਤੇ ਲਾਉਂਦੀ ਹੋਵੇਗੀ ਭੈਣ ਮੇਰੀ, ਬਿਊਟੀ ਪਾਰਲਰ ਜਾਂਦੀ, ਤੂੰ ਬੱਚੇ ਦਾ ਮੂੰਹ ਕਿਉਂ ਵਿਗਾੜਿਆ? ਇਹਦਾ ਜਵਾਬ ਦੇ। ਤੂੰ ਇੱਕ ਮਾਂ ਨਹੀਂ ਤੂੰ ਜ਼ਿੰਦਗੀ 'ਚ ਮਾਂ ਨਹੀਂ ਬਣਨਾ।
ਕਰਦੇ ਕਰਦਾ ਠੀਕ ਹੈ, ਕਰਦਾ।
ਬੱਚਾ ਕਹਿੰਦਾ ਮੈਂ ਮਾਫੀਆਂ ਮੰਗੀਆਂ, ਮੈਨੂੰ ਮਾਫ ਨਹੀਂ ਕਰਨਾ, ਤੁਸੀਂ ਵੀ ਮਾਫ ਨਾ ਕਰਿਓ। ਜਦੋਂ ਤੁਸੀਂ ਤੇ ਪ੍ਰੈਸ ਲਾਈ, ਸੋਚ ਦੇਖੀ ਸੀ, ਕੀ ਫੀਲਿੰਗ ਚ ਲਾਈ, ਮੈਨੂੰ ਦੱਸ ਦੇ।
ਇਹਨੇ ਨਾ ਸਿਲੰਡਰ ਦਾ ਜਦੋਂ ਉਹ ਚੇਂਜ ਕੀਤਾ ਹਨਾ, ਪੁੱਠਾ ਸਿੱਧਾ ਠੋਕਿਆ ਮੈਂ।
ਇਹ ਕੀ ਲੱਗਿਆ ਸੀ ਬੇਟਾ ਉਰੇ?
ਪ੍ਰੈਸ ਲੱਗੀ ਸੀ ਕੰਮ।
ਪ੍ਰੈਸ।
ਇਹ ਕਾਤੋਂ ਲਾਈਆਂ ਜਾਵੇ?
ਇਹ ਕੀ ਚੀਜ਼ ਲੱਗੀ ਵੀ ਆ?
ਇਹ ਉਹ ਕੰਧਾਂ ਵਾਲੀ।
ਡੰਡਾ ਮਾਰਿਆ?
ਹਾਂਜੀ।
ਇਹ ਕਾਹਤੋਂ ਲਾਈ ਹੈ ਬੇਟਾ?
ਪਤਾ ਨੀ ਕਾਹਤੋਂ ਕੰਮ ਕਾਹਤੇ ਲਾਈ ਆ।
ਹਾਂਜੀ?
ਕੰਮ ਨੀ ਚੱਜ ਨਾਲ ਕਰਦਾ।
ਡੈਡੀ ਕੀ ਕਰਦਾ ਤੇਰਾ ਪੁੱਤ?
ਗੱਡੀ ਦੇ ਆ।
ਕਿਹੜੀ ਗੱਡੀ ਤੇ?
ਇਹ ਘੋੜੇ ਤਾਲੇ ਦੇ, ਘੋੜੇ ਤਾਲੇ ਦੇ।
ਘੋੜੇ ਤੇ। ਤੂੰ ਬੇਟਾ ਪੜ੍ਹਦਾ ਵੀ ਆ?
ਹਾਂਜੀ। ਨਾ।
ਕਾਹਤੋਂ ਬੇਟਾ?
ਲਾਇਆ ਨੀ।
ਕਿੰਨੀ ਉਮਰ ਹੈ ਬੇਟਾ ਤੇਰੀ?
ਮੇਰੀ ਪਤਾ ਨੀ ਮੈਨੂੰ ਕਿੰਨੀ ਆ।
ਇਹ ਤੈਨੂੰ ਮਾਰਿਆ ਕਿਹਨੇ ਆ?
ਦੀਦੀ ਨੇ।
ਕਿਹੜੀ ਗੱਲ ਤੋਂ ਲਾਈ ਪੁੱਤ ਪ੍ਰੈਸ ਉਹਨੇ?
ਕੰਮ ਨੀ ਤੂੰ ਕਰਦਾ।
ਉਹ ਤੇਰੀ ਮੰਮੀ ਆ ਬੇਟਾ? ਹਾਂਜੀ, ਹੋਰ ਕੀ ਆ?
ਦੀਦੀ ਹੈ।
ਮਤਲਬ ਦੀਦੀ ਰਿਸ਼ਤੇਦਾਰੀ ਚੋਂ?
ਨਾ।
ਫਿਰ ਉਹ ਕਿੱਥੋਂ ਲੈ ਕੇ ਆਏ ਨੇ ਬੇਟਾ ਤੈਨੂੰ?
ਮੈਨੂੰ ਹਰੀ ਪੱਤਾਂ ਤੋਂ।
ਬੇਟਾ ਤੇਰੀ ਮੰਮੀ ਡੈਡੀ ਨੇ ਦਿੱਤਾ ਤੈਨੂੰ? ਤੇਰੇ ਡੈਡੀ ਨੇ ਦਿੱਤਾ ਉਰੇ ਰੱਖਣ ਨੂੰ?
ਹਾਂਜੀ।
ਉਹਨੇ ਕਦੋਂ ਦਿੱਤਾ ਤੁਹਾਨੂੰ? ਪੜ੍ਹਾਈ ਚੱਲਦੀ ਉਰੇ ਤੁਹਾਡੀ?
ਨਹੀਂ।
ਤੁਸੀਂ ਬੇਟਾ ਕਦੇ ਪ- ਸਕੂਲ ਹੀ ਨਹੀਂ ਗਏ ਕਦੇ ਵੀ? ਸਾਲ ਦਾ ਬੱਚਾ ਜੀ ਵੀਰੇ, ਸਕੂਲ ਵੀ ਨਹੀਂ ਕਦੇ ਨਾ। ਇਹ ਤਾਂ ਮਤਲਬ ਕੰਮੇ ਕਰਾਈ ਜਾਂਦੇ ਨੇ ਬਸ ਤੇ ਬੱਚੇ ਤੋਂ ਵੀਰੇ। ਅੱਛਾ ਬੇਟਾ, ਤੇ ਤੋਂ ਕੰਮ ਕੀ ਕਰਵਾਉਂਦੇ ਨੇ?
ਝਾੜੂ ਪੋਚੇ ਦਾ।
ਝਾੜੂ ਪੋਚੇ ਦਾ?
ਹਾਂਜੀ, ਮੰਤਾਂ ਦਾ।
ਹੈ ਜੀ?
ਭਾਂਡਿਆਂ ਦਾ ਤੇ ਕੱਪੜਿਆਂ ਦਾ।
ਤੁਸੀਂ ਭਾਂਡੇ ਮਾਂਜਦੇ ਹੋ?
ਹਾਂਜੀ।
ਠੀਕ ਹੈ। ਕੱਪੜੇ ਮਤਲਬ ਕੀ?
ਮਸ਼ੀਨ ਚਲਾਉਂਦਾ।
ਮਸ਼ੀਨ ਚਲਾਉਂਦੇ ਹੋ?
ਹਾਂਜੀ।
ਫਿਰ ਤੁਹਾਡੇ ਇਹ ਪ੍ਰੈਸ ਉਹਨੇ ਕਾਹਤੋਂ ਲਾਈ? ਕੰਮ ਤਾਂ ਤੁਸੀਂ ਕਰੀ ਜਾਂਦੇ ਸੀ ਬੇਟਾ, ਕੀ ਚੱਕਰ ਹੋਇਆ?
ਪਤਾ ਨੀ ਕਾਹਤੋਂ ਲਾਇਆ, ਕਹਿੰਦੀ ਕੰਮ ਨੀ ਤੂੰ ਚੱਲ ਨਾਲ ਕੁੱਤਿਆਂ ਨੂੰ ਮਾਰ ਕਰਤਾ ਤੈਨੇ, ਤਾਂ ਲਾਈ ਆ।
ਕੁੱਤੇ ਰੱਖੇ ਹੋਏ ਨੇ ਕੁੱਤੇ?
ਹਾਂਜੀ।
ਕਿੰਨੇ ਕੁ ਕੁੱਤੇ ਨੇ ਪੁੱਤ ਉਹਨਾਂ ਦੇ?
ਦੋ ਚਾਰ ਪੰਜ ਹੋਣੇ ਆ।
ਪੰਜ ਕੁੱਤੇ ਰੱਖੇ ਨੇ। ਅੱਛਾ, ਤੂੰ ਉਹਨਾਂ- ਉਹਨਾਂ ਨੂੰ ਕੁੱਤਿਆਂ ਨੂੰ ਵੀ ਸਾਂਭਦਾ ਤੂੰ?
ਹਾਂਜੀ।
ਕੀ ਦਿੰਦਾ ਸੀ ਕੁੱਤਿਆਂ ਨੂੰ?
ਕੁਛ ਨੀ।
ਹਾਂ। ਫਿਰ ਉਹਨੇ ਪ੍ਰੈਸ ਕਾਹਤੋਂ ਲਾਤੀ ਯਾਰ?
ਪਤਾ ਨੀ।
ਪ੍ਰੈਸ ਲਾਉਣਾ ਤਾਂ ਬਹੁਤ ਵੱਡੀ ਗੱਲ ਹੈ ਹੈਨਾ ਵੀਰੇ? ਦਿਖਾਇਓ ਬੇਟਾ। ਹਾਂ, ਲੱਗੀ ਵੀ ਤਾਂ।
ਹਾਂਜੀ।
ਫਿਰ ਪੁੱਤ ਤੇਰਾ ਜਦੋਂ ਪ੍ਰੈਸ ਲਾਈ ਉਹਨੇ ਮੂੰਹ ਤੇ ਕੋਈ ਦਵਾਈ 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 ਤੈਨੂੰ? ਹਾਂਜੀ।
ਨਹੀਂ ਲਾਈ, ਐਂ ਤੱਤਿਆ।
ਐਂ ਰੱਖਿਆ?
ਹਾਂਜੀ।
ਠੀਕ ਆ ਬੇਟਾ, ਤੂੰ ਆਪਣੀ ਮੰਮੀ ਕੋਲੇ ਜਾਣਾ ਕਿ ਡੈਡੀ ਕੋਲੇ?
ਕਿ ਕਿਸੇ ਨਹੀਂ ਜਾਣਾ।
ਕਿਉਂ ਬੇਟਾ?
ਉਹ ਵੀ ਕੱਢ ਦਿੰਦੇ ਆ।
ਡੈਡੀ ਵੀ ਕੱਢ ਦਿੰਦਾ?
ਹਾਂਜੀ।
ਮੰਮੀ ਵੀ?
ਹਾਂਜੀ।
ਬੇਟਾ ਤੁਸੀਂ ਸੌਂਦੇ ਕਿੱਥੇ ਸੀ?
ਪਿੱਛੇ ਪਾਉਂਦੇ ਸੀ, ਕਿੱਥੇ ਕੱਪੜੇ ਧੋਂਦੇ ਸੀ।
ਨਹੀਂ, ਕਿੱਥੇ ਮਤਲਬ ਕੀ ਆ ਉੱਥੇ ਕਮਰਾ ਬਣਿਆ ਹੋਇਆ ਬੇਟਾ?
ਨਾ।
ਹਾਂਜੀ।
ਐਂ ਬਸ ਐਂ ਬਣਿਆ ਹੋਇਆ ਵਾ, ਖੁੱਲੀ ਜਿਹੀ ਜਗ੍ਹਾ ਵਾ, ਛੀਂ ਲਾਈ ਹੋਈ ਉੱਥੇ।
ਕੀ ਬੇਟਾ ਕੀ ਲਾਈ ਵੀ ਹੈ? ਮਸ਼ੀਨ?
ਛੀਂ ਲਾਈ।
ਮਸ਼ੀਨ।
ਦਿੰਦੇ ਨੀ।
ਹਾਂਜੀ? ਬੇਟਾ ਰੋਟੀ ਪਾਣੀ ਤਾਂ ਦਿੰਦੇ ਹੀ ਹੋਣਗੇ ਪੁੱਤੋ।
ਦਿੰਦੇ ਨੀ। ਇੱਕ ਟਾਈਮ ਦਿੰਦੇ ਰਾਤ ਨੂੰ।
ਹਾਂਜੀ?
ਰਾਤ ਨੂੰ ਦਿੰਦੇ ਆ।
ਰਾਤ ਨੂੰ ਦਿੰਦੇ ਨੇ? ਵਾਹਿਗੁਰੂ। ਫਿਰ ਮਤਲਬ ਤੁਸੀਂ ਸਵੇਰੇ ਰੋਟੀ ਉਹ ਨਹੀਂ ਖਾਂਦੇ?
ਨਾ, ਦਿੰਦੇ ਨੀ ਆ।
ਸ਼ਾਮ ਨੂੰ ਹੀ ਖਾਂਦੇ ਹੋ?
ਹਾਂ, ਸ਼ਾਮ ਨੂੰ ਦਿੰਦੇ ਆ।
ਚਾਹ ਪਾਣੀ ਕੋਈ ਹੋਰ ਚੀਜ਼ ਆ?
ਸਵੇਰੇ ਵੀ ਨੀ ਦਿੰਦੇ।
ਚਾਹ ਵੀ ਅੱਜ ਇਹਨਾਂ ਕੋਲੋਂ ਪੀਤੀ ਸੀ।
ਵਾਹਿਗੁਰੂ। ਬੇਟਾ, ਤੈਨੂੰ ਉਰੇ ਕਾਹਦੇ ਲਈ ਭੇਜਿਆ ਪੁੱਤ? ਸਹੀ ਸਹੀ ਦੱਸ, ਉਰੇ ਕਾਹਤੋਂ ਭੇਜਿਆ?
ਪਤਾ ਨਹੀਂ ਕਾਹਤੋਂ ਭੇਜਿਆ, ਇਹਦੀ ਮੰਮੀ ਛੱਡ ਗਈ ਸੀ।
ਹੂੰ
ਮੈਂ ਤਾਂ ਮੈਂ ਆਪਣੇ ਤੇ ਘਰੇ ਲੈ ਨਹੀਂ ਤਿਆਰੀ ਛੱਡ ਗਿਆ ਸੀ ਮੰਮੀ ਇੱਥੇ। ਮਹੂ ਦਾ ਇਹਦੀ ਮੰਮੀ ਲੈ ਰਹੀ, ਮੰਮੀ ਇਹਦੀ ਮੈਨੂੰ ਚਾਰ ਦਿਨ ਇਹਦੇ ਕਹਿੰਦੇ ਘਰੇ, ਮੈਂ ਇਹਦੀ ਮੰਮੀ ਦੇ ਘਰੇ ਲਾਈ, ਫਿਰ ਇਹ ਮੈਨੂੰ ਇੱਥੇ ਛੱਡ ਗਈ, ਕਹਿੰਦੀ ਇੱਥੇ ਰਹਿ। ਫਿਰ ਇੱਥੇ ਕੰਮ ਇਹਨਾਂ ਦੇ ਘਰੋਂ ਨੌਤਰ ਭੱਜ ਗਿਆ, ਫਿਰ ਇਹਨਾਂ ਨੇ ਮੈਨੂੰ ਕੰਮ ਕਾਇਆ।
ਹੂੰ
ਫਿਰ ਨਾਲੇ ਕੁੱਟਦੇ ਸੀ, ਨਾਲੇ ਕੰਮ ਕਰਾਉਂਦੇ ਸੀ, ਨਾਲੇ ਨਾਲੇ ਪਿੱਛੇ ਬੰਦ ਕਰਦੇ ਸੀ।
ਵਾਹਿਗੁਰੂ। ਬੇਟਾ, ਕਿਤੇ ਇਦਾਂ ਤਾਂ ਨਹੀਂ ਹੋਇਆ ਵੀ ਕਿਤੇ ਪ੍ਰੈਸ ਚੱਲਦੀ ਹੋਵੇ, ਤੁਸੀਂ ਉੱਪਰ ਡਿੱਗ ਗਏ ਹੋਵੋ ਪੁੱਤ?
ਨਹੀਂ, ਇਹ ਨਹੀਂ ਗਿਰੇ।
ਹਾਂਜੀ।
ਇਹ ਨਹੀਂ ਗਿਰੇ, ਉਹਨਾਂ ਨੇ ਲਾਈ ਆ।
ਉਹਨੇ ਲਾਈ ਕਾਹਤੋਂ ਪੁੱਤ?
ਕੰਮ ਕਾਹਤੋਂ ਲਾਈ ਉਹਨਾਂ ਨੇ?
ਕਿਵੇਂ?
ਕੰਮ ਨਹੀਂ ਤੂੰ ਚੱਲ ਨਾਲ ਕਰਦਾ।
ਓਕੇ, ਕੰਮ ਪੁੱਤ ਤੂੰ ਝਾੜੂ ਪੋਚਾ ਕਰ ਤਾਂ ਦਿੰਦਾ ਸੀ?
ਕਰ ਦਿੰਦਾ ਸੀ, ਫਿਰ ਪਤਾ ਨਹੀਂ ਕਿੱਥੋਂ ਗੰਦ ਦਿੰਦਾ ਸੀ, ਫਿਰ ਮਾਰਦੇ ਸੀ।
ਓਕੇ, ਮਤਲਬ ਤੈਨੂੰ ਕੌਣ ਕੁੱਟਦਾ ਸੀ ਘਰ ਦੇ ਵਿੱਚ?
ਦੀਦੀ।
ਕੀ ਨਾਮ ਆ ਉਹਦਾ?
ਮਣੀ।
ਮਣੀ, ਮਤਲਬ ਉਹੀ ਤੈਨੂੰ ਕੁੱਟਦੀ ਸੀ। ਕੀ ਥੱਪੜ ਮਾਰਦੀ ਸੀ, ਕੀ ਕਰਦੀ ਸੀ?
ਥੱਪੜ ਮਾਰਦੀ ਡੰਡੇ ਨਾਲ।
ਇਹ ਤੇਰੀ ਢੂਹੀ ਦੇ ਵਿੱਚ ਕੀ ਵੱਜਿਆ ਵਾ?
ਤੂੰ ਦੇ ਵਿੱਚ ਬੈਂਤਾਂ ਵੱਜੀਆਂ।
ਪੱਕਾ ਪੁੱਤ ਦੇਖ ਲਾ, ਝੂਠ ਤਾਂ ਨਹੀਂ ਬੋਲਦਾ ਬੇਟਾ? ਲਾਡੀ ਪੁੱਤ?
ਬੈਂਤਾਂ ਹੀ ਬੈਂਤਾਂ ਹੀ ਵੱਜੀਆਂ, ਹੋਰ ਕੁਛ ਨਹੀਂ ਵੱਜਾ।
ਹਾਂਜੀ। ਉਹਨਾਂ ਨੂੰ ਜੇਲ੍ਹ ਕਰਾਈਏ?
ਖਾ ਲਓ ਜੀ।
ਹਾਂਜੀ।
ਹਾਂਜੀ।
ਜਿਹੜਾ ਇੰਨਾ ਤੁਹਾਡੇ ਤੇ ਤਸ਼ੱਦਦ ਕੀਤਾ ਉਹਨਾਂ ਨੇ ਬੇਟਾ।
ਹਾਂ, ਖਾ ਲਓ ਜੀ।
ਕਰਾ ਦਈਏ?
ਹਾਂਜੀ।
ਤੁਹਾਨੂੰ ਪੜਨ ਲਾ ਦਈਏ ਪੁੱਤ? ਸੱਚ ਸੱਚ ਦੱਸੋ, ਪੜ੍ਹ ਕੇ ਕੁਝ ਬਣਨਾ ਪਹਿਲਾਂ ਦੱਸੋ ਤੁਸੀਂ।
ਹਾਂਜੀ ਲਾ ਹਾਂਜੀ।
ਪੱਕਾ?
ਹਾਂਜੀ।
ਤੈਨੂੰ ਮੈਂ ਆਪਣੇ ਕੋਲੇ ਰੱਖ ਲੈਣਾ ਪੁੱਤ, ਪੜਨ ਲਾ ਦਾਂ ਤੈਨੂੰ?
ਹਾਂਜੀ, ਲਾ ਦਿਓ।
ਪੱਕਾ?
ਹਾਂਜੀ।
ਰਹੇਗਾ ਬੇਟਾ ਮੇਰੇ ਕੋਲੇ?
ਹਾਂਜੀ, ਲਾਉਂਗਾ।
ਪ੍ਰੋਮਿਸ?
ਹਾਂਜੀ।
ਪੱਕਾ?
ਹਾਂਜੀ, ਲਾਉਂਗਾ।
ਠੀਕ ਹੈ ਬੇਟਾ, ਮੈਂ ਤੈਨੂੰ ਪੜਨ ਲਾ ਦੇਣਾ। ਠੀਕ ਹੈ ਬੇਟਾ ਜੀ। ਹੋਰ ਦੱਸ ਕੀ ਕਹਿਣਾ ਚਾਹੁੰਦਾ ਪੁੱਤ? ਕੋਈ ਵੀ ਗੱਲ ਜੋ ਤੂੰ ਕਹਿਣਾ ਚਾਹੁੰਦਾ ਦਿਲ 'ਚ ਹੈਗੀ, ਉਹ ਗੱਲ ਬੋਲ।
ਕੁਛ ਨਹੀਂ ਹੁਣ ਕਹਿੰਦਾ।
ਹੂੰ
ਬਸ।
ਹੋਰ ਤੂੰ ਪੁੱਤ ਬਾਹਰ ਅੰਦਰ ਖੇਡਦਾ ਸੀ ਕਿਤੇ?
ਬਕਵਾਸ ਕਰਦੇ ਤੇ ਨਹੀਂ ਸੀ।
ਹਾਂਜੀ।
ਕਰਦੇ ਤੇ ਨਹੀਂ, ਸਾਰੀ ਲਾਰੀ ਅੰਦਰ ਹੀ ਤਾਰ ਦੇ ਦਿੱਤਾ।
ਸਾਰਾ ਦਿਨ ਅੰਦਰੇ ਤਾੜ ਕੇ ਰੱਖਣਾ, ਕੱਢਦੇ ਨਹੀਂ। ਤੂੰ ਪੁੱਤ ਬਾਹਰ ਬੱਚਿਆਂ ਨਾਲ ਨਹੀਂ ਖੇਡਿਆ ਕਦੇ?
ਨਹੀਂ।
ਇਦੋਂ ਪਹਿਲਾਂ ਕਿੱਥੇ ਰਹਿੰਦੇ ਸੀ ਤੁਸੀਂ?
ਪਹਿਲਾਂ ਉੱਧਰ ਲੈਂਦੇ, ਉੱਧਰ ਵੀ ਨਹੀਂ ਕੱਢਦੇ ਸੀ।
ਹੂੰ ਬੰਦੇ ਰੱਖਦੇ ਸੀ।
ਹਾਂਜੀ।
ਹੁਣ ਰਾਤ ਨੂੰ ਕਿੰਨੇ ਵਜੇ ਆਉਂਦੇ ਨੇ ਉਹ ਦੋਨੇ?
ਪਤਾ ਨਹੀਂ ਕਿੰਨੇ ਵਜੇ ਆਉਂਦੇ ਸੀ, ਢਾਈ ਵਜੇ ਆਉਂਦੇ ਨਾ।
ਵਾਹਿਗੁਰੂ ਵਾਹਿਗੁਰੂ। ਲਓ ਜੀ, ਹੱਥ ਦੇਖੋ, ਅਸਲ ਸੱਚ ਜਾਣਿਓ ਤੁਸੀਂ ਇਸ ਬੱਚੇ ਦੇ ਹੱਥਾਂ ਤੋਂ। ਮੈਂ ਤੁਸੀਂ ਮੇਰੇ ਤੇ ਯਕੀਨ ਕਰਿਓ, ਮੈਂ ਮੇਰਾ ਹੱਥ ਦੇਖੋ ਤੁਸੀਂ ਬਿਲਕੁਲ ਪੋਲਾ, ਕਿਉਂਕਿ ਮੇਰਾ ਹੱਥ ਕੋਈ ਵਜਨ ਵਾਲਾ ਕੰਮ ਨਹੀਂ ਕਰਦਾ। ਔਰ ਇਸ ਮਾਸੂਮ ਬੱਚੇ ਦੇ ਹੱਥ ਜਿਹੜੇ ਉਹ ਪੋਲੇ ਹੋਣੇ ਚਾਹੀਦੇ, ਤੇ ਹੱਥ ਹੀ ਦੱਸਦੇ ਨੇ ਵੀ ਕੰਮ ਕਰਨ ਵਾਲੇ ਹੱਥ ਨੇ ਬੱਚੇ ਦੇ, ਵੀ ਕਿੰਨਾ ਕੁ ਜ਼ੋਰ ਵਾਲਾ ਕੰਮ ਬੱਚਾ ਕਰਦਾ। ਉਹ ਮੇਰੇ ਹੱਥ ਪੋਲੇ ਨੇ। ਜੇ ਕੋਈ ਵੀ ਬੰਦਾ, ਤੁਸੀਂ ਦੇਖੋ, ਮੈਂ ਇੱਧਰ ਰੱਖ ਕੇ ਤੁਹਾਨੂੰ ਸੰਗਤ ਨੂੰ ਦਿਖਾਉਣਾ ਜੀ, ਔਰ ਬੜਾ ਦੁੱਖ ਲੱਗ ਰਿਹਾ, ਮਤਲਬ ਸਾਡੇ ਇਹੋ ਜਿਹੇ ਮਾਸੂਮ ਜਸਕਰਨ ਵਰਗੇ ਬੱਚਿਆਂ ਦੇ ਉੱਪਰ ਇੰਨੀ ਤਸ਼ੱਦਦ ਹੋ ਰਹੀ ਆ। ਮਤਲਬ ਅਸੀਂ ਕਿਹੜੇ ਸਮਾਜ 'ਚ ਰਹਿੰਦੇ ਆ? ਤੇ ਫਿਰ ਅਸੀਂ ਮਤਲਬ ਆਪ ਵੀ ਬੋਲੀਏ, ਮਤਲਬ ਆਪ ਵੀ ਅਸੀਂ ਇਸ ਆਵਾਜ਼ ਨੂੰ ਚੱਕੀਏ ਵੀ ਭਾਈ ਗਲਤ ਤਾਂ ਗਲਤ ਹੋ ਰਿਹਾ।
ਕਈ ਵਾਰੀ ਕੋਈ ਗਵਾਂਢੀ ਭੈਣ ਭਰਾ ਅਗਲਾ ਕਹਿੰਦਾ ਅਸੀਂ ਕੀ ਲੈਣਾ ਜੀ, ਐਦਾਂ ਨਹੀਂ ਆਪਾਂ ਕਰਨਾ। ਆਪਾਂ ਇਹ ਕਹਿਣਾ ਵੀ ਸਾਨੇ ਲੈਣਾ, ਜੇ ਕਿਸੇ ਨਾਲ ਧੱਕਾ ਹੁੰਦਾ ਅਸੀਂ ਖੜੇ ਆ, ਅਸੀਂ ਉਸ ਕੌਮ ਚੋਂ ਆ। ਤੁਸੀਂ ਸਾਰੇ ਭੈਣ ਭਰਾ ਪੂਰਾ ਡਟ ਕੇ ਇਸ ਚੀਜ਼ ਨੂੰ ਸੱਚ ਨੂੰ ਸੱਚ ਕਹਿਣਾ ਤੁਹਾਨੂੰ, ਝੂਠ ਨੂੰ ਝੂਠ ਕਹਿਣਾ ਜੀ। ਇੱਥੇ ਬਿਲਕੁਲ ਤਸ਼ੱਦਦ, ਇੱਕ ਵਾਰੀ ਆਪਾਂ ਉਹਨਾਂ ਦੇ ਕਰਦਿਆਂ ਦਰਿੰਦਿਆਂ ਦੇ ਦਰਸ਼ਨ ਸੰਗਤ ਜੀ, ਤੇ ਤਾਂ ਜੋ ਪਤਾ ਤਾਂ ਲੱਗੇ ਵੀ ਕਿਹੜੇ ਇਨਸਾਨ ਨੇ ਇਹ ਜੇ। ਦੇਖਦੇ ਹਾਂ ਆਪਾਂ ਉਹਨਾਂ ਨੂੰ ਫੋਨ ਕੀਤਾ, ਹੁਣ ਕਿਤੇ ਨੱਚਦੇ ਟੱਪਦੇ ਹੋਣੇ, ਉਹਨਾਂ ਨੂੰ ਆਉਣ ਦਿਓ, ਚਾਹੇ ਦੋ ਵਜੇ ਆਉਣ, ਅਸੀਂ ਦੋ ਵਜੇ ਤੱਕ ਵੇਟ ਕਰਾਂਗੇ ਉਹਨਾਂ ਦੀ ਜੀ।
ਮੈਂ ਪੁੱਛਦਾ ਭੈਣੇ, ਤੂੰ ਆਪਣੇ ਬਹੁਤ ਕੁਝ ਮੂੰਹ ਤੇ ਲਾਉਂਦੀ ਹੋਵੇਂਗੀ ਭੈਣ ਮੇਰੀ, ਬਿਊਟੀ ਪਾਰਲਰ ਜਾਂਦੀ, ਤੂੰ ਬੱਚੇ ਦਾ ਮੂੰਹ ਕਿਉਂ ਵਿਗਾੜਿਆ? ਇਹਦਾ ਜਵਾਬ ਦੇ। ਤੂੰ ਇੱਕ ਮਾਂ ਨਹੀਂ ਭੈਣ ਮੇਰੀ, ਤੂੰ ਜ਼ਿੰਦਗੀ 'ਚ ਮਾਂ ਨਹੀਂ ਬਣਨਾ।
ਵੀਰੇ ਬਹੁਤ ਗਲਤੀਆਂ ਕਰਦਾ, ਬਹੁਤ ਗਲਤੀਆਂ ਕਰਦਾ।
ਕਰਦੇ ਕਰਦਾ ਠੀਕ ਹੈ, ਕਰਦਾ।
ਇੱਧਰ ਆਓ ਤੁਸੀਂ, ਇੱਧਰ ਆ ਜਾਓ।
ਬੱਚਾ ਕਹਿੰਦਾ ਮੈਂ ਮਾਫੀਆਂ ਮੰਗੀਆਂ ਦੀਆਂ, ਮੈਨੂੰ ਮਾਫ ਨਹੀਂ ਕਰਨਾ, ਤੁਸੀਂ ਵੀ ਮਾਫ ਨਾ ਕਰਿਓ।
ਜਦੋਂ ਤੁਸੀਂ ਤੇ ਪ੍ਰੈਸ ਲਾਈ, ਸੋਚ ਦੇਖੀ ਸੀ, ਕੀ ਫੀਲਿੰਗ ਚ ਲਾਈ, ਮੈਨੂੰ ਦੱਸ ਦੇ।
ਇਹਨੇ ਨਾ ਸਿਲੰਡਰ ਦਾ ਜਦੋਂ ਉਹ ਚੇਂਜ ਕੀਤਾ ਹਨਾ, ਪੁੱਠਾ ਸਿੱਧਾ ਠੋਕਿਆ। ਮੈਂ ਕਿਹਾ ਹਾਂਜੀ ਵੀਰੇ।
ਕਾਹਤੋਂ ਲਾਈ ਭੈਣੇ?
ਵੀਰੇ ਮੈਂ ਇਹਨੂੰ ਥੱਪੜ ਮਾਰਿਆ ਸੀਗਾ ਕਿਉਂਕਿ ਇਹਨੇ ਰੈਗੂਲੇਟਰ ਕੀਤਾ ਸੀ।
ਇਹ ਬੱਚਾ ਜੀ ਇਹਨਾਂ ਦੇ ਘਰ ਦੇ ਵਿੱਚ ਕਿਤੋਂ ਕਿਡਨੈਪ ਕਰਕੇ ਲੈ ਕੇ ਆਏ ਨੇ ਜੀ। ਇਹ ਲੇਡੀ ਆ ਜੀ ਕੋਈ, ਆਪਦਾ ਕੀ ਨਾਮ ਆ ਤੁਹਾਡਾ ਜੀ?
ਮਨੀ।
ਮਨੀ ਨਾਮ ਆ ਕੋਈ। ਤੇ ਇਹ ਬੱਚਾ ਜੀ ਇਹਦਾ ਨਾਮ ਜਸਕਰਨ ਆ, ਇਹਨਾਂ ਨੇ ਨਾਮ ਲਾਡੀ ਰੱਖਿਆ ਵਾ। ਵੀ ਇਸ ਲੇਡੀ ਨੇ ਮੇਰੇ ਪ੍ਰੈਸ ਲਾਈ ਆ ਮੂੰਹ ਦੇ ਉੱਪਰ, ਸੱਟ ਮਾਰੀ ਆ, ਮੈਨੂੰ ਕੁੱਟਿਆ ਮਾਰਿਆ। ਤੁਸੀਂ ਇਹ ਤੋਂ ਝਾੜੂ ਪੋਚਾ ਕਰਦਾ ਸੀ, ਜੇ ਤੁਹਾਡਾ ਕੰਮ ਕਰੀ ਜਾਂਦਾ ਸੀ, ਤੁਸੀਂ ਪ੍ਰੈਸ ਲਾਉਣ ਵੇਲੇ ਤੁਹਾਡਾ ਦਿਲ ਨਹੀਂ ਹਿ- ਹਿਰਦਾ ਹਿੱਲਿਆ ਨਹੀਂ?
ਹਿੱਲਿਆ ਵੀਰੇ।
ਤੁਸੀਂ ਜਦੋਂ ਪ੍ਰੈਸ ਲਾਈ ਬੱਚੇ ਦੇ, ਉਸ ਤੋਂ ਬਾਅਦ ਫਿਰ ਤੁਹਾਡਾ ਸੀਨੇ 'ਚ ਦਿਲ ਹੈ ਨਹੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ lachkani ਜ਼ਿਲ੍ਹਾ ਪਟਿਆਲਾ ਤੋਂ ਇੱਕ ਆਪ ਜੀ ਨੂੰ ਸੂਚਨਾ ਦੇਣਾ ਚਾਹੁੰਦੇ ਹਾਂ ਜੀ। ਜਿਸ ਬੱਚੇ ਨੂੰ ਪਟਿਆਲੇ ਸ਼ਹਿਰ ਦੇ ਵਿੱਚੋਂ ਰਿਸ਼ੀ ਕਲੋਨੀ ਦੇ ਵਿੱਚੋਂ ਆਜ਼ਾਦ ਕਰਵਾਇਆ ਗਿਆ ਸੀ, ਉਸ ਨਰਕ ਭਰੀ ਜ਼ਿੰਦਗੀ ਦੇ ਵਿੱਚੋਂ, ਦਰਦਨਾਕ ਜ਼ਿੰਦਗੀ ਦੇ ਵਿੱਚੋਂ, ਕਿੱਦਾਂ ਉਹ ਮਨੀ ਸ਼ਰਮਾ ਨਾਮ ਦੀ ਲੇਡੀ ਉਸ ਬੱਚੇ ਦੇ ਉੱਪਰ ਤਸ਼ੱਦਦ ਕਰਦੀ ਸੀ, ਕਿੱਦਾਂ ਉਸ ਬੱਚੇ ਨੂੰ ਮਜਬੂਰ ਕੀਤਾ ਜਾਂਦਾ ਸੀ ਘਰ ਦੇ ਕੰਮਕਾਰ ਕਰਾਉਣ ਲਈ, ਘਰ ਦੀ ਸਾਫ਼ ਸਫਾਈ ਕਰਾਉਣ ਲਈ, ਘਰ ਦੇ ਵਿੱਚ ਰੱਖੇ ਜਿਹੜੇ ਜਾਨਵਰ ਉਹਨਾਂ ਦੀ ਕੇਅਰ ਕਰਾਉਣ ਲਈ ਬੱਚੇ ਨੂੰ ਮਜਬੂਰ ਕੀਤਾ ਜਾਂਦਾ ਸੀ। ਨੌ ਦਸ ਸਾਲ ਦੇ ਬੱਚੇ ਦੇ ਉੱਪਰ ਕਿੰਨਾ ਤਸ਼ੱਦਦ ਹੋਇਆ, ਸਾਰੇ ਭੈਣ ਭਰਾਵਾਂ ਦੇ ਅੱਖਾਂ 'ਚੋਂ ਹੰਝੂ ਆ ਗਏ। ਇੰਨਾ ਦਰਦ ਉਸ ਬੱਚੇ ਨੇ ਹੰਢਾਇਆ, ਸਾਲ ਡੇਢ ਸਾਲ ਨਰਕ ਭਰੀ ਜ਼ਿੰਦਗੀ ਕੱਟੀ, ਪਰ ਉਸ ਮਨੀ ਸ਼ਰਮਾ ਨਾਮ ਦੀ ਲੇਡੀ ਨੂੰ ਬਿਲਕੁਲ ਵੀ ਤਰਸ ਨਹੀਂ ਆਇਆ ਉਸ ਮਾਸੂਮ ਬੱਚੇ ਤੇ, ਨਾ ਉਸ ਮਨੀ ਸ਼ਰਮਾ ਨਾਮ ਦੀ ਮਾਂ ਨੂੰ ਜਿਹੜੀ ਕੋਈ ਵੀ ਤਰਸ ਨਹੀਂ ਆਇਆ ਉਸ ਮਾਸੂਮ ਤੇ। ਉਹਦੇ ਤੇ ਲਗਾਤਾਰ ਤਸ਼ੱਦਦ ਹੁੰਦੀ ਗਈ। ਸਾਰੀ ਸੰਗਤ ਨੂੰ ਪਤਾ, ਜਿਹੜੇ ਬੱਚੇ ਦੇ ਮਾਪੇ ਸੀਗੇ ਉਹਨਾਂ ਨੇ ਵੱਖਰਾ ਵੱਖਰਾ ਵਿਆਹ ਕਰਾ ਲਿਆ ਆਪਣਾ। ਉਹ ਦੋ ਭਰਾ ਨੇ ਜਿਹੜੇ ਇਹ ਦੋਨੇ ਬੱਚੇ, ਇੱਕ ਦਾ ਨਾਮ ਜਸਪ੍ਰੀਤ, ਇੱਕ ਦਾ ਨਾਮ ਜਸਕਰਨ। ਤੇ ਜਿਹੜੇ ਜਿਹੜਾ ਛੋਟਾ ਬੱਚਾ ਸੀਗਾ ਜੀ, ਉਹਨੂੰ ਤਾਂ ਹੁਣ ਦਾਦੀ ਹੀ ਪਾਲਦੀ ਆ, ਦਾਦੀ ਆਪਣੇ ਕੋਲੇ ਰੱਖੂਗੀ।
ਆਪਣੇ ਕੋਲੇ ਪੜ੍ਹਾਊਗੀ, ਲਿਖਾਊਗੀ, ਆਪਣੇ ਪਰਿਵਾਰ ਦੇ ਵਿੱਚ ਬੱਚਾ ਰਹੂਗਾ, ਉਹਨੂੰ ਦਾਦੀ ਦਾ ਪਿਆਰ ਮਿਲ ਜਾਣਾ, ਬੱਚੇ ਨੂੰ ਆਪਣੀ ਜ਼ਿੰਦਗੀ ਜੀਊਗਾ। ਅਰੇ ਜਿਹੜਾ ਇਹ ਵੱਡਾ ਬੱਚਾ ਸੀ ਦਸ ਸਾਲ ਦਾ, ਜਿਹੜਾ ਪਟਿਆਲੇ ਰਿਸ਼ੀ ਕਲੋਨੀ ਦੇ ਵਿੱਚ ਜਿਹਦੇ ਪ੍ਰੈਸ ਲਾਈ ਗਈ ਮੂੰਹ ਦੇ ਉੱਪਰ, ਉਸ ਬੱਚੇ ਬਾਰੇ ਅਸੀਂ ਅਪਡੇਟ ਇਹ ਦੇਣਾ ਚਾਹੁੰਦੇ ਹਾਂ ਸੰਗਤ ਨੂੰ। ਸਭ ਤੋਂ ਪਹਿਲਾਂ ਖੁਸ਼ੀ ਦੀ ਗੱਲ ਇਹ ਹੈ ਜੀ ਵੀ ਉਸ ਮਨੀ ਸ਼ਰਮਾ ਨਾਮ ਦੀ ਲੇਡੀ ਦੇ ਉੱਪਰ ਪਰਚਾ ਦਰਜ ਹੋ ਚੁੱਕਿਆ ਜੀ। ਔਰ ਉਦੋਂ ਵੀ ਖੁਸ਼ੀ ਦੀ ਗੱਲ ਇਹ ਹੈ, ਅਸੀਂ ਧੰਨਵਾਦੀ ਹਾਂ ਪ੍ਰਸ਼ਾਸਨ ਦੇ, ਐਸਐਸਪੀ ਸਾਹਿਬ ਦੇ, ਕਮਿਸ਼ਨਰ ਸਾਹਿਬ ਦੇ, ਐਸਪੀ ਸਾਹਿਬ ਦੇ, ਚਾਈਲਡ ਵੈਲਫੇਅਰ ਸੁਸਾਇਟੀ ਦੇ, ਹਰੇਕ ਉਸ ਇਨਸਾਨ ਦੇ, ਪੱਤਰਕਾਰ ਸਾਹਿਬਾਨਾਂ ਦੇ, ਜਿਨ੍ਹਾਂ ਨੇ ਇਸ ਮਾਸੂਮ ਬੱਚੇ ਦੀ ਆਵਾਜ਼ ਨੂੰ ਵੱਡੇ ਪੱਧਰ ਤੇ ਚੱਕਿਆ ਔਰ ਇਸ ਬੱਚੇ ਲਈ ਮਦਦ ਕਰਨ ਲਈ ਅੱਗੇ ਆਏ। ਔਰ ਜਿਹੜੀ ਮਨੀ ਸ਼ਰਮਾ ਲੇਡੀ ਉਸ ਬੱਚੇ ਤੇ ਤਸ਼ੱਦਦ ਕਰਦੀ ਸੀ, ਉਸ ਦੀ ਜਿਹੜੀ ਮਾਂ, ਉਹਦੇ ਤੇ ਵੀ ਪਰਚਾ ਦਰਜ ਹੋ ਚੁੱਕਿਆ। ਉਹ ਪਟਿਆਲਾ ਜੇਲ੍ਹ ਦੇ ਵਿੱਚ ਦੋਨੇ ਇਸ ਵਕਤ ਆਪਣੀ ਜਿਹੜੀ ਪਾਪਾਂ ਦੀ ਸਜ਼ਾ ਭੁਗਤ ਰਹੇ ਨੇ। ਮਾਂ ਤੇ ਧੀ ਉਹ ਦੋਨੇ ਪਟਿਆਲਾ ਜੇਲ੍ਹ ਦੇ ਵਿੱਚ ਇਸ ਵਕਤ ਬੰਦ ਨੇ। ਉਸ ਤੋਂ ਅੱਗੇ ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ, ਇਸ ਬੱਚੇ ਦੇ ਉੱਪਰ ਜਿਹੜਾ ਤਸ਼ੱਦਦ ਹੋਇਆ, ਇੱਕ ਵਾਰੀ ਸੰਗਤ ਹਿੱਲ ਕੇ ਰਹਿ ਗਈ। ਪੂਰੇ ਇਲਾਕੇ ਚੋਂ, ਪੂਰੇ ਪੰਜਾਬ ਚੋਂ, ਪੂਰੀ ਦੁਨੀਆ ਦੇ ਵਿੱਚੋਂ ਸੰਗਤਾਂ ਫੋਨ ਕਰ ਰਹੀਆਂ ਨੇ ਵੀ ਦੱਸੋ ਭਾਈ ਅਸੀਂ ਬੱਚੇ ਲਈ ਕੀ ਕਰੀਏ, ਕੋਈ ਪੜ੍ਹਾਈ ਦਾ ਪ੍ਰਬੰਧ ਕਰੀਏ, ਕੋਈ ਕੋਈ ਚੀਜ਼ ਸਾਡੇ ਵੱਲੋਂ ਦੱਸੋ, ਅਸੀਂ ਕੀ ਮਦਦ ਕਰੀਏ ਬੱਚੇ ਬਾਰੇ। ਅਸੀਂ ਦੱਸਣਾ ਚਾਹੁੰਦੇ ਹਾਂ, ਅਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖਣਾ ਕਿ ਸਾਡੇ ਆਲੇ ਦੁਆਲੇ ਇਦਾਂ ਦੇ ਮਾਸੂਮ ਬੱਚੇ ਹੋਰ ਤਾਂ ਨਹੀਂ ਹੈਗੇ ਜਿਨ੍ਹਾਂ ਦੇ ਉੱਪਰ ਤਸ਼ੱਦਦ ਹੋ ਰਿਹਾ। ਕੀ ਸਾਡੇ ਆਲੇ ਦੁਆਲੇ ਕੋਈ ਬੰਧੂਆ ਮਜ਼ਦੂਰ ਤਾਂ ਨਹੀਂ ਹੈਗਾ ਜਿਹਨੂੰ ਉਹਦੇ ਪਰਿਵਾਰ ਨਾਲੋਂ ਵਿਛੋੜ ਕੇ ਉਹਦੇ ਤੇ ਤਸ਼ੱਦਦ ਕੀਤਾ ਜਾ ਰਿਹਾ। ਸਾਨੂੰ ਸਾਰਿਆਂ ਨੂੰ ਅੱਜ ਆਵਾਜ਼ ਬਣਨ ਦੀ ਲੋੜ ਆ, ਸਾਨੂੰ ਸਾਰਿਆਂ ਨੂੰ ਅੱਗੇ ਆਉਣ ਦੀ ਲੋੜ ਹੈ ਇਹਨਾਂ ਰੂਹਾਂ ਲਈ। ਇਸ ਵਕਤ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ, ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਡੇਢ ਸੌ ਮੈਂਬਰ ਰਹਿ ਰਹੇ ਨੇ ਜੀ, ਜਿਨ੍ਹਾਂ ਦੇ ਮਾਂ-ਬਾਪ ਨਹੀਂ ਹੈਗੇ ਦੁਨੀਆ ਤੇ, ਜਿਨ੍ਹਾਂ ਦਾ ਨਾ ਤਾਂ ਕੋਈ ਭਾਈ ਆ, ਨਾ ਭੈਣ ਆ, ਨਾ ਚਾਚਾ, ਨਾ ਤਾਇਆ, ਕੋਈ ਪਿਆਰ ਕਰਨ ਵਾਲਾ, ਮੁਹੱਬਤ ਕਰਨ ਵਾਲਾ ਕੋਈ ਇਨਸਾਨ ਨਹੀਂ। ਸਿਰਫ ਤੁਸੀਂ ਭੈਣ ਭਰਾ ਹੋ ਜਿਹੜੇ ਪਿਆਰ ਕਰਦੇ ਹੋ, ਜਿਹੜੇ ਤੁਸੀਂ ਇੱਥੇ ਕੋਈ ਕੱਪੜਾ ਭੇਜਦੇ ਹੋ, ਕਦੇ ਕੋਈ ਰਾਸ਼ਨ ਭੇਜਦੇ ਹੋ, ਕੋਈ ਕਿੱਦਾਂ ਦੀ ਸੇਵਾ ਕਰਦਾ, ਕੋਈ ਕਿੱਦਾਂ ਦੀ ਸੇਵਾ। ਅਸੀਂ ਤੁਹਾਡੇ ਵੀ ਧੰਨਵਾਦੀ ਹਾਂ। ਇੱਕ ਮੈਂਬਰ ਤੋਂ ਇਹ ਸੰਸਥਾ ਸ਼ੁਰੂ ਹੋਈ ਸੀ ਜੀ ਦੋ ਹਜ਼ਾਰ ਉੱਨੀ ਦੇ ਵਿੱਚ। ਇੱਕ ਬੀਬੀ ਦੇ ਸਿਰ ਦੇ ਵਿੱਚ ਕੀੜੇ ਸੀ ਸੰਗਤ ਜੀ, ਉਸ ਬੀਬੀ ਦੀ ਸਿਰ ਦੀ ਸਫਾਈ ਅਸੀਂ ਕਰਤੀ ਔਰ ਉਹਦੀ ਵੀਡੀਓ ਅਸੀਂ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਸੀ। ਉੱਥੋਂ ਸਾਡੀ ਇਹ ਸੇਵਾ ਜਿਹੜੀ ਸ਼ੁਰੂ ਹੁੰਦੀ ਆ ਤੇ ਅੱਜ ਉਰੇ ਡੇਢ ਸੌ ਮੈਂਬਰ ਆ। ਤੇ ਅਸੀਂ ਦੱਸਣਾ ਚਾਹੁੰਦੇ ਹਾਂ, ਆਪਣੇ ਇਲਾਕੇ ਦੇ ਵਿੱਚੋਂ ਵੱਖ-ਵੱਖ ਥਾਵਾਂ ਤੋਂ ਇੱਕ ਹਜ਼ਾਰ ਤੋਂ ਪਲੱਸ ਮਰੀਜ਼ ਉਹ ਨੇ ਮਾਨਸਿਕ ਪਰੇਸ਼ਾਨ, ਜਿਨ੍ਹਾਂ ਦੀ ਦਵਾਈ ਸੰਸਥਾ ਵੱਲੋਂ ਹੀ ਡੋਨੇਟ ਕੀਤੀ ਜਾਂਦੀ, ਉਹਨਾਂ ਨੂੰ ਲੈ ਕੇ ਦਿੱਤੀ ਜਾਂਦੀ ਆ। ਇੱਕ ਹਜ਼ਾਰ ਤੋਂ ਪਲੱਸ ਐਸੇ ਮਰੀਜ਼ ਮਾਨਸਿਕ ਪਰੇਸ਼ਾਨ, ਜਿਨ੍ਹਾਂ ਚੋਂ ਬੱਚੇ ਵੀ ਨੇ, ਬੀਬੀਆਂ ਵੀ ਨੇ, ਬਜ਼ੁਰਗ ਵੀ ਨੇ, ਜਿਨ੍ਹਾਂ ਨੂੰ ਦਿਮਾਗੀ ਪ੍ਰੋਬਲਮ ਆ, ਉਹ ਉਹਨਾਂ ਦੀ ਦਵਾਈ ਜਿਹੜੀ ਸੰਸਥਾ ਹੀ ਲੈ ਕੇ ਦਿੰਦੀ ਆ। ਤੁਹਾਡੇ ਆਲੇ ਦੁਆਲੇ ਜੇਕਰ ਕੋਈ ਕੋਈ ਵੀ ਇਨਸਾਨ ਹੋਵੇ ਤਾਂ ਤੁਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ lachkani ਜ਼ਿਲ੍ਹਾ ਪਟਿਆਲਾ ਨਾਲ ਗੱਲ ਕਰਕੇ ਉਹਨਾਂ ਦੀ ਦਵਾਈ ਸ਼ੁਰੂ ਕਰਵਾ ਸਕਦੇ ਹੋ। ਔਰ ਜਿਹੜੇ ਜ਼ਿਆਦਾ ਸੀਰੀਅਸ ਹੁੰਦੇ ਨੇ ਉਹਨਾਂ ਨੂੰ ਇੱਥੇ ਲਿਆ ਕੇ ਰੱਖਿਆ ਜਾਂਦਾ। ਪਿੱਛੇ ਬਿਲਡਿੰਗ ਬਣਾਈ ਜਾ ਰਹੀ ਹੈ ਵੱਡੀ, ਹੋਰ ਸੰਗਤਾਂ ਸਪੋਰਟ ਕਰਨ ਜੀ, ਤਾਂ ਜੋ ਆਪਾਂ ਉਸ ਬਿਲਡਿੰਗ ਨੂੰ ਤਿੰਨ ਚਾਰ ਮੰਜ਼ਿਲ ਹੋਰ ਬਣਾ ਕੇ ਉਹਦੇ ਵਿੱਚ ਹੋਰ ਇਦਾਂ ਦੀਆਂ ਰੂਹਾਂ ਨੂੰ ਲਿਆ ਕੇ ਉਹਨਾਂ ਨੂੰ ਚੰਗਾ ਜੀਵਨ ਦੇਣ 'ਚ ਕਾਮਯਾਬ ਹੋ ਸਕੀਏ। ਔਰ ਦੂਜੀ ਅਸੀਂ ਗੱਲ ਦੱਸਣਾ ਚਾਹੁੰਦੇ ਹਾਂ, ਕੀ ਹੁੰਦਾ, ਜਦੋਂ ਸਾਨੂੰ ਬੱਚੇ ਦੀ ਇਨਫੋਰਮੇਸ਼ਨ ਆਉਂਦੀ ਆ ਤਾਂ ਆਂਢ ਗੁਆਂਢ ਦੇ ਵਿੱਚੋਂ ਬਹੁਤ ਉਸ ਬੱਚੇ ਦੀਆਂ ਵੀਡੀਓਜ਼ ਆਈਆਂ ਸਾਨੂੰ ਬਾਅਦ ਚੋਂ ਵੀ, ਪਹਿਲਾਂ ਵੀ। ਉਹਨਾਂ ਨੇ ਦੱਸਿਆ ਵੀ ਬੱਚੇ ਦੇ ਉੱਪਰ ਪਹਿਲਾਂ ਇੰਨੀ ਤਸ਼ੱਦਦ ਹੁੰਦੀ ਸੀ, ਘਰ ਦੇ ਵਿੱਚੋਂ ਆਵਾਜ਼ਾਂ ਆਉਂਦੀਆਂ ਸੀ ਕੁੱਟ ਮਾਰਦੀਆਂ, ਔਰ ਬੱਚੇ ਦੇ ਉੱਪਰ ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਇੱਕ ਬਹੁਤ ਵੱਡਾ ਤਸ਼ੱਦਦ ਹੋਇਆ ਸੀ। ਬੱਚੇ ਨੂੰ ਗਰਮ ਪਾਣੀ ਦੇ ਵਿੱਚ ਧੱਕਾ ਦਿੱਤਾ ਸੀ ਉਸ ਮਨੀ ਸ਼ਰਮਾ ਨਾਮ ਦੀ ਲੇਡੀ ਨੇ। ਗੁੱਸੇ ਦੇ ਵਿੱਚ ਆ ਕੇ ਬੱਚੇ ਦੀ ਸਾਰੀ ਜਿਹੜੀ ਬਾਂਹ ਉਹ ਸੜ ਗਈ ਸੀਗੀ ਜੀ। ਉਹ ਸਾਰੀ ਬਾਂਹ ਦੇ ਉੱਪਰ ਐਡਾ ਵੱਡਾ ਜ਼ਖਮ ਸੀ। ਮੈਂ ਕਹਿੰਦਾ ਮਾਸੂਮ ਬੱਚਾ ਐਡਾ ਜ਼ਖਮ ਝੱਲੇ ਨਹੀਂ ਪਾਉਂਦੇ। ਉਹ ਪਤਾ ਨਹੀਂ ਕਿੰਨਾ ਕੁ ਮਜ਼ਬੂਤ ਹੋ ਗਿਆ ਸੀ ਬੱਚਾ ਅੰਦਰੋਂ, ਕਿੰਨੀ ਕੁ ਉਸ ਪ੍ਰਮਾਤਮਾ ਨੇ ਉਹਨੂੰ ਤਾਕਤ ਦੇਤੀ ਸੀ ਵੀ ਉਹ ਇਸ ਜਿਹੜਾ ਜਿਹੜਾ ਦਰਦ ਨੂੰ ਆਪਣੇ ਪਿੰਡੇ ਤੇ ਹੰਢਾਉਂਦਾ ਸੀਗਾ ਬੱਚਾ। ਔਰ ਜਿਹੜੀ ਇਹ ਮਨੀ ਸ਼ਰਮਾ ਲੇਡੀ ਆ, ਇਹ ਪਾਰਲਰ ਦਾ ਕੋਈ ਕੰਮ ਨਹੀਂ ਕਰਦੀ ਜੀ। ਇਹ ਲੇਡੀ ਵਿਆਹਾਂ ਦੇ ਵਿੱਚ ਨੱਚਦੀ ਆ ਅਤੇ ਰਾਤਾਂ ਨੂੰ ਆਪਣੇ ਜਿਹੜੇ ਪ੍ਰੋਗਰਾਮ ਲਾਉਣ ਜਾਂਦੀ ਆ। ਉਹ ਤੁਸੀਂ ਸਾਰੇ ਭੈਣ ਭਰਾ ਪਟਿਆਲੇ ਰਿਸ਼ੀ ਕਲੋਨੀ ਔਰ ਪਟਿਆਲੇ ਤੋਂ ਜਾਂਚ ਪੜਤਾਲ ਕਰਕੇ ਤੁਹਾਨੂੰ ਪਤਾ ਲੱਗ ਸਕਦਾ ਵੀ ਉਹ ਕੀ ਕੰਮ ਕਰਦੇ ਨੇ। ਉਸ ਤੋਂ ਅੱਗੇ ਆਪਾਂ ਵਧਦੇ ਹਾਂ ਜੀ। ਉਹ ਕੀ ਕਰਦੇ ਸੀ, ਜਦੋਂ ਵਿਆਹ ਦੇ ਵਿੱਚੋਂ ਆਉਂਦੇ ਸੀ ਰਾਤ ਨੂੰ ਦੋ ਵਜੇ, ਤਾਂ ਉਦੋਂ ਹੀ ਬੱਚੇ ਨੂੰ ਕੁੰਡਾ ਖੋਲ੍ਹਿਆ ਜਾਂਦਾ ਸੀ। ਉਦੋਂ ਪਹਿਲਾਂ ਬੱਚਾ ਸਾਰੇ ਘਰ ਦੇ ਵਿੱਚ ਬੰਦ ਰਹਿੰਦਾ ਸੀ ਜਾਂ ਪਿੱਛੇ ਜਿਹੜਾ ਕੱਟ ਆਊਟ ਸੀਗਾ ਉੱਥੇ ਬੰਦ ਰੱਖਿਆ ਜਾਂਦਾ ਸੀ। ਗਵਾਂਢੀ ਕੀ ਕਰਦੇ ਸੀ, ਜਦੋਂ ਕੁੱਤੇ ਘਰ ਦੇ ਵਿੱਚ ਜ਼ਿਆਦਾ ਹੋਣ ਕਰਕੇ ਉਹਨਾਂ ਨੂੰ ਰੌਲਾ ਜਦੋਂ ਸੁਣਦਾ ਸੀ ਤਾਂ ਉਹ ਕੰਪਲੇਂਟ ਕਰ ਦਿੰਦੇ ਸੀ। ਤਾਂ ਉਹ ਕੰਪਲੇਂਟ ਕਰਦੇ ਸੀ ਵੀ ਭਾਈ ਤੂੰ ਇਹਨਾਂ ਨੂੰ ਚੁੱਪ ਕਰਾ, ਤਾਂ ਉਹ ਬੱਚੇ ਨੂੰ ਆ ਕੇ ਕੁੱਟਦੀ ਸੀ ਵੀ ਮੈਨੂੰ ਗਵਾਂਢੀਆਂ ਨੇ ਕਾਲ ਕੀਤੀ ਆ ਵੀ ਇਹਨਾਂ ਨੂੰ ਚੁੱਪ ਕਰਾ ਜਾਂ ਛੱਡ ਕਿਤੇ ਇਹਨਾਂ ਨੂੰ, ਵੀ ਮੈਨੂੰ ਤੂੰ ਇਹਨਾਂ ਬ- ਨੂੰ ਚੁੱਪ ਕਿਉਂ ਨਹੀਂ ਕਰਾਇਆ, ਇਹ ਸ਼ਾਂਤ ਕਿਉਂ ਨਹੀਂ ਕੀਤੇ। ਦੇਖੋ ਜਾਨਵਰਾਂ ਨੂੰ ਇੱਕ ਛੋਟਾ ਬੱਚਾ ਕਿਵੇਂ ਚੁੱਪ ਕਰਾ ਸਕਦਾ ਦਸ ਪੰਦਰਾਂ ਜਾਨਵਰਾਂ ਨੂੰ? ਤੁਸੀਂ ਸਾਰੇ ਭੈਣ ਭਰਾ ਸਮਝਦਾਰ ਹੋ। ਔਰ ਉਹਨੂੰ ਕੁੱਟਿਆ ਜਾਂਦਾ ਸੀ, ਉਹਦੇ ਬੈਲਟਾਂ ਤੱਕ ਮਾਰੀਆਂ ਜਾਂਦੀਆਂ ਸੀ, ਨੰਗੇ ਪਿੰਡੇ ਤੇ ਬੈਲਟਾਂ ਬੱਚੇ ਦੇ ਮਾਰਨੀਆਂ। ਤੁਸੀਂ ਸੋਚ ਕੇ ਦੇਖੋ ਕਿੰਨਾ ਉਹਨੇ ਦਰਦ ਹੰਢਾਇਆ ਮਾਸੂਮ ਨੇ। ਔਰ ਆਲੇ ਦੁਆਲੇ ਆਂਢ ਗੁਆਂਢ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਚੀਜ਼ਾਂ ਸਾਨੂੰ ਪਹਿਲਾਂ ਦੱਸਿਆ ਕਰੋ। ਇੱਕ ਸਾਲ ਡੇਢ ਸਾਲ ਬੱਚੇ ਤੇ ਤਸ਼ੱਦਦ ਹੋਣ ਤੋਂ ਬਾਅਦ ਸਾਨੂੰ ਪਤਾ ਲੱਗਦਾ। ਬਹੁਤ ਦੁੱਖ ਦੀ ਗੱਲ ਆ, ਬੜਾ ਦਰਦਨਾਕ ਗੱਲ ਆ ਜੀ। ਸਾਨੂੰ ਤੁਸੀਂ ਪਹਿਲਾਂ ਦੱਸੋ ਵੀ ਸਾਡੇ ਆਂਢ ਗੁਆਂਢ ਦੇ ਵਿੱਚ ਆਹ ਚੀਜ਼ ਹੋ ਰਹੀ ਆ। ਪ੍ਰਸ਼ਾਸਨ ਨੂੰ ਦੱਸੋ, ਨੇੜੇ ਤੇੜੇ ਕਿਤੇ ਪੁਲਿਸ ਅਫਸਰ ਨੂੰ ਦੱਸੋ, ਕਿਤੇ ਨਾ ਕਿਤੇ ਕੋਈ ਨਾ ਕੋਈ ਹੱਲ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਆਪੇ ਕੱਢ ਦਿੰਦੇ ਨੇ ਜੀ।